ਮੇਰੇ ਤੌਰ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਆ ਤੇ ਮੇਰੇ ਕਲੀਕ ਵੀ ਹੈ ਮਹਿਕਮਤ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਅਧਿਕਾਰੀਆਂ ਦਾ ਤੇ ਇਦਾਂ ਗੈਰਾਂ ਨੂੰ ਉਥੇ ਔਨ ਡਿਊਟੀ ਅਟੈਕ ਹੋ ਗਿਆ ਕੋਈ ਜੋ ਫੋਨ ਕੀਤਾ ਕਿਸੇ ਨੇ ਤੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਤੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਈ ਉਹ ਵੀ ਗਏ ਨਾ ਗੱਡੀਆਂ ਨੂੰ ਬੰਨੀਆਂ ਲੈ ਕੇ ਗਏ ਹਸਪਤਾਲ ਬਤੌਰ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਅਤੇ ਮੇਰੇ ਖਲੀਕ ਵੀ ਹੈ ਮੈਂ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਨਾਲਜਣਾ ਦੇ ਇਦਾਂ ਗੈਰਾਂ ਨੂੰ ਉੱਥੇ ਆਨ ਡਿਊਟੀ ਅਟੈਕ ਹੋ ਗਿਆ ਕੋਰਟ ਚੋਂ ਫੋਨ ਕੀਤਾ ਕਿਸੇ ਨੂੰ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਤੇ ਉੱਥੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਈ ਉਹ ਵੀ ਗਏ ਨਾ ਗੱਡੀਆਂ ਦੋ ਕੀਆਂ ਲੈ ਕੇ ਗਏ ਹਸਪਤਲ ਸਿਵਲ ਹਸਪਤਲ ਗਿਆ ਤੇ ਉਹਨਾਂ ਕਹਿੰਦੇ ਰਿਪੋਰਟ ਦਿੱਤੀ ਉਹ ਵੀ ਸੀ ਤੇ ਵਧੀਆ ਮੁਲਾਜ਼ਮ ਸੀ ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮੁਲਾਜ਼ਮ ਸੀ ਦੇਖੋ ਕਿਸੇ ਮੁਲਾਜ਼ਮ ਦੀ ਮਰ ਨਾਲ ਉਹਨਾਂ ਵੀ ਆਏ ਆ ਤੇ ਵਧੀਆ ਮੈਕ ਉਹਨੇ ਤੇ ਕਮੋਡਿਟ ਕੀਤਾ ਬਹੁਤ ਮਗਰ ਪੈਰਬਾਈ ਵੀ ਕੀਤੀ ਪਰ ਉਹ ਕਰਮਾਂ ਦਾ ਸਰਦਾਰ ਜੀ ਨਹੀਂ ਪ੍ਰੈਸ ਕੇ ਜੀ ਉਸੇ ਟਾਈਮ ਉਹਨਾਂ ਦੀ ਡੈਥ ਹੋ ਗਈ ਇਹ ਸੰਸਕਾਰ ਤੇ ਬकायदा ਪੁਲਿਸ ਦੀ ਟੁਕੜੀ ਆਈ ਹੈ ਸਲਾਮੀ ਵਗੈਰਾ ਦਿੱਤੀ ਹੈ ਉਹਨਾਂ ਦੀ ਤੇ ਹੁਣ ਤੇ ਰੱਬ ਦਾ ਪਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ ਮੁਲਾਜ਼ਮ ਬਹੁਤ ਵਧੀਆ ਸੀ ਸਾਰੇ ਮੁਲਾਜ਼ਮਾਂ ਦੇ ਸਾਨੂੰ ਕੱਲ ਦੇ ਹੀ ਹਸਪੀਟਲ ਕੋਈ ਸਾਬ ਦਸੂਬ ਮੁਲਾਜ਼ਮ ਦਾ ਫੋਨ ਆਇਆ ਜਿਨ੍ਹਾਂ ਨੇ ਵੀ ਉਹਨਾਂ ਦਾ ਡਿਊਟੀ ਕੀਤੀ ਹੈ ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਤੇ ਉਹ ਵੀ ਇੱਥੇ ਆਏ ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ ਅਸੀਂ ਸਵੀ ਸੀ ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਵੀ ਹੈ ਬਹੁਤ ਕੁੜੀਏ ਤੇ ਪਰਮਾਤਮਾ ਨੂੰ ਮਨਜੂਰ ਸੀ ਉਹ ਗੱਲ ਕਿਸੇ ਜਿਹੜਾ ਕਿੰਨੀ ਉਮਰ ਸੀ ਇਹਨਾਂ ਦੀ 52 52 ਸਾਲ ਦੀ ਬ52 ਸਾਲਾਂ ਦੀ ਸੀ 5-6 ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ ਮੇਰੇ ਤੌਰ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਆ ਤੇ ਮੇਰੇ ਕਲੀਕ ਵੀ ਹੈ ਮਹਿਕਮੇ ਤੋਂ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਅਧਿਕਾਰੀਆਂ ਦਾ ਤੇ ਇਦਾਂ ਕਹਿ ਰਹੇ ਉਹਨਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ ਹੋਰ ਜੋ ਫੋਨ ਕੀਤਾ ਕਿਸੇ ਨੇ ਤੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਦੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਜੂਰੀ ਵੀ ਲਈ ਉਹ ਵੀ ਗਏ ਨਾ ਗੱਡੀਆਂ ਤੋਂ ਬੰਨੀਆਂ ਲੈ ਕੇ ਗਏ ਹੋਰ ਹਟ ਮ ਬਤੌਰ ਫਿੰਗਰਪ੍ਰਿੰਟ ਹੈਡ ਲੱਗੇ ਸੀ ਕੱਲ ਸਾਡੇ ਰਿਸ਼ਤੇਦਾਰ ਵੀ ਅਤੇ ਮੇਰੇ ਖਲੀਕ ਵੀ ਹੈ ਮੈਂ ਕੱਲ 12 ਵਜੇ ਸਾਨੂੰ ਫੋਨ ਆਇਆ 11:30 ਵਜੇ ਫੋਨ ਆਇਆ ਜੀ ਪੁਲਿਸ ਮੁਲਾਜ਼ਮਾਂ ਦਾ ਤੇ ਇਦਾਂ ਗੈਰਾਂ ਨੂੰ ਉੱਥੇ ਔਨ ਡਿਊਟੀ ਅਟੈਕ ਹੋ ਗਿਆ ਕੋਰਟ ਚੋਂ ਫੋਨ ਕੀਤਾ ਕਿਸੇ ਨੂੰ ਤੇ ਫਿੰਗਰਪ੍ਰਿੰਟ ਲਾਣੇ ਸੀ ਤੇ ਕਹਿੰਦੇ ਉਹਨਾਂ ਨੂੰ ਕੋਈ ਪ੍ਰੋਬਲਮ ਆ ਗਈ ਤੇ ਮੌਕੇ ਤੇ ਉੱਤੇ ਗਏ ਆ ਸਾਡੇ ਐਸਐਸਪੀ ਸਾਹਿਬ ਨੇ ਆਪਣੇ ਜੂਨੀਅਰ ਅਫਸਰਾਂ ਦੀ ਡਿਊਟੀ ਵੀ ਲਈ ਉਹ ਵੀ ਗਏ ਨਾ ਗੱਡੀਆਂ ਦੋ ਕਈਆਂ ਲੈ ਕੇ ਗਏ ਹਸਪੀਟਲ ਸਿਵਲ ਹਸਪੀਟਲ ਗਿਆ ਤੇ ਉਹਨਾਂ ਕਹਿੰਦੇ ਹੈ ਰਿਪੋਰਟ ਦੈਟ ਟੂ ਰੀਸੀਵਰ ਤੇ ਵਧੀਆ ਮੁਲਾਜ਼ਮ ਸੀ ਬਹੁਤ ਵਧੀਆ ਮੁਲਾਜ਼ਮ ਤੇ ਸਾਰੇ ਹੁੰਦੇ ਆ ਜੀ ਬਹੁਤ ਵਧੀਆ ਮੁਲਾਜ਼ਮ ਸੀ ਦੇਖੋ ਕਿੰਨੇ ਮੁਲਾਜ਼ਮ ਦੀ ਮਗਰੋਂ ਉਹਨਾਂ ਵੀ ਆਏ ਆ ਤੇ ਵਧੀਆ ਮਹਿਕ ਨੇ ਤੇ ਕਮੋਡੀਟ ਕੀਤਾ ਬਹੁਤ ਮਗਰ ਪੈਰਬਾਈ ਵੀ ਕੀਤੀ ਪਰ ਉਹ ਕਰਮਾ ਦਾ ਸੌਦਾ ਜੀ ਨਹੀਂ ਫਰਜ਼ ਕੇ ਦੀ ਉਸੇ ਟਾਈਮ ਵਾਲੇ ਦੀ ਡੈਥ ਹੋ ਗਈ ਇਹ ਸੰਸਕਾਰ ਤੇ ਬਖਦਾ ਪੁਲਿਸ ਦੀ ਟੁਕੜੀ ਆਈ ਐ ਸਲਾਮੀ ਵਗੈਰਾ ਦਿੱਤੀ ਆ ਉਹਨਾਂ ਦੀ ਤੇ ਹੁਣ ਤੇ ਰੱਬ ਦਾ ਪਾਣਾ ਮੰਨਣਾ ਪੈਣਾ ਜੀ ਪਰਿਵਾਰ ਨੂੰ ਮੁਲਾਜ਼ਮ ਬਹੁਤ ਵਧੀਆ ਸੀ ਸਾਰੇ ਮੁਲਾਜ਼ਮਾਂ ਦੇ ਸਾਨੂੰ ਕੱਲ ਦੇ ਹਸਪੀਟਲ ਕੋਈ ਸਭ ਤੋਂ ਸੂਬਾ ਮੁਲਾਜ਼ਮ ਦਾ ਫੋਨ ਆਇਆ ਜਿਨ੍ਹਾਂ ਨੇ ਵੀ ਉਹਨਾਂ ਦਾ ਡਿਊਟੀ ਕੀਤੀ ਹੈ ਤਕਰੀਬਨ ਜਿਹੜੇ ਰਿਟਾਇਰ ਵੀ ਮੁਲਾਜ਼ਮ ਚਲੇ ਗਏ ਤੇ ਉਹ ਵੀ ਇੱਥੇ ਆਏ ਬਹੁਤ ਵਧੀਆ ਮੁਲਾਜ਼ਮ ਸੀ ਮਹਿਕਮੇ ਦੇ ਵਿੱਚ ਅਸੀਂ ਸਵੀ ਸੀ ਪਰਿਵਾਰ ਉਹਨਾਂ ਦੇ ਮਗਰ ਉਹਨਾਂ ਦਾ ਇੱਕ ਬੇਟਾ ਤੇ ਇੱਕ ਬੇਟੀ ਹੈ ਤੇ ਵਾਈਫ ਹੈ ਬਹੁਤ ਕੁਝੀ ਤੇ ਪਰਮਾਤਮਾ ਨੂੰ ਮਨਜੂਰ ਸੀ ਉਹ ਗੱਲ ਕਿਸੇ ਜਿਹੜਾ ਕਿੰਨੀ ਉਮਰ ਸੀ ਇਹਨਾਂ ਦੀ 52 52 ਸਾਲ ਦੀ ਉਮਰ ਸੀ 52 ਸਾਲਾਂ ਦੀ ਪੰਜ-ਛੇ ਸਾਲਾਂ ਦੀ ਨੌਕਰੀ ਬਕਾਇਆ ਬਚਦੀ ਸੀ